ਕੇਂਦਰ ਸਰਕਾਰ ਦੇ ਵੱਲੋਂ ਘਰਾਂ ਦੇ ਵਿੱਚ ਯੂਜ਼ ਹੋਣ ਵਾਲੇ ਯੂਜ਼ ਹੋਣ ਵਾਲੇ ਘਰੇਲੂ ਸਿਲੰਡਰ ਦਾ ਰੇਟ ਜਿਹੜਾ ਹੈ ਪੰਜਾਹ ਰੁਪਏ ਵਾਧਾ ਕੀਤਾ ਗਿਆ। ਉਸ ਨੂੰ ਵੱਧ ਕੇ ਜਿਹੜਾ ਹੈ ਉਸ ਵੱਧ ਰੇਟ ਨੂੰ ਲੈ ਕੇ ਲੋਕਾਂ ਦੇ ਵਿੱਚ ਹਾਹਾਕਾਰ ਮਚ ਗਈ ਤੇ ਰਸੋਈ ਦਾ ਸਾਰਾ ਬਜਟ ਹੀ ਹਿਲ ਗਿਆ ਹੈ। ਕੇਂਦਰ ਸਰਕਾਰ ਦੇ ਪਾਸੋਂ ਲੋਕਾਂ ਨੂੰ ਕੀਤੇ ਗਏ ਮੰਗ ਦੀ ਵਧਾਏ ਗਏ ਰੇਟ ਵਾਪਸ ਲਏ ਜਾਣ। ਲੋਕਾਂ ਨੇ ਕਿਹਾ ਹੈ ਕਿ ਹਲਵਾਈ ਤੋਂ ਲੈ ਕੇ ਛੋਟੇ ਦੁਕਾਨਦਾਰ ਸਾਰੇ ਹੀ ਘਰਾਂ ਦੇ ਵਿੱਚ ਲੱਗਣ ਵਾਲੇ ਸਿਲੰਡਰ ਲਗਾਏ ਗਏ ਨੇ, ਜੋ ਕਿ ਗਲਤ ਹੈ। ਇਹਨਾਂ ਨੂੰ ਇਹ ਸਿਲੰਡਰ ਲਗਾਉਣ ਦੀ ਇਜਾਜ਼ਤ ਨਹੀਂ ਹੈ। ਅਸੀਂ ਪੰਜਾਬ ਸਰਕਾਰ ਦੇ ਪਾਸੋਂ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਦੁਕਾਨਦਾਰ ਹਨ, ਇਹਨਾਂ ਤੇ ਰੇਡ ਕੀਤੀ ਜਾਏ ਅਤੇ ਜਿਹੜੇ ਵੀ ਇਹਨਾਂ ਦੇ ਵੱਲੋਂ ਅਲਾਟ ਕੀਤੇ ਗਏ ਨੇ, ਵਰਤੇ ਜਾ ਰਹੇ ਨੇ, ਉਸ ਨੂੰ ਹਥਿਆਇਆ ਜਾਏ।
ਇਹ ਇੰਡੀਆ ਨਿਊਜ਼ ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮਹਿੰਗਾਈ ਜਿਹੜੀ ਵਧੀ ਹੈ ਤਾਂ ਉਸ ਨੂੰ ਲੈ ਕੇ ਹਾਹਾਕਾਰ ਮਚ ਗਈ ਹੈ ਕਿ ਸਿਲੰਡਰਾਂ ਦੇ ਰੇਟ ਇੱਕ ਵਾਰ ਫਿਰ ਤੋਂ ਜਿਹੜੇ ਆ ਪੰਜਾਹ ਰੁਪਏ ਵਧਾ ਦਿੱਤੇ ਗਏ ਨੇ। ਸਾਡੇ ਨਾਲ ਸ਼ਹਿਰ ਵਾਸੀ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਜੋ ਇਹ ਸਿਲੰਡਰਾਂ ਦੇ ਰੇਟ ਵਧੇ ਨੇ, ਇਹ ਕਿੰਨਾ ਕੁ ਬੋਝ ਹੁਣ ਜਿਹੜਾ ਪੈ ਚੁੱਕਾ ਹੋਇਆ ਵਾ। ਇਹ ਸਰ, ਤੁਹਾਡਾ ਨਾਮ?
ਆਦੇਸ਼ ਅਗਨੀਹੋਤਰੀ, ਐਡਵੋਕੇਟ। ਸੈਂਟਰ ਗਵਰਨਮੈਂਟ ਨੇ ਜੋ ਆਰਡਰ ਜਾਰੀ ਕੀਤਾ ਹੈ, ਜਿਸ ਵਿੱਚ ਪੰਜਾਹ ਰੁਪਏ ਸਿਲੰਡਰ ਘਰੇਲੂ ਹੈ, ਇਹਦਾ ਰੇਟ ਵਧਾ ਦਿੱਤਾ ਗਿਆ ਹੈ। ਜੋ ਮਿਡਲ ਕਲਾਸ ਤੇ ਲੋਅਰ ਮਿਡਲ ਕਲਾਸ ਜਿਹੜੇ ਆਲਰੇਡੀ ਮਹਿੰਗਾਈ ਥੱਲੇ ਪਿਸ ਰਹੇ ਸੀ, ਉਹਨਾਂ ਵਾਸਤੇ ਬਹੁਤ ਵਜਨ ਪਾ ਦਿਆ। ਇਹ ਬੜਾ ਮਾੜਾ ਕੰਮ ਹੋਇਆ ਵਾ। ਇਹ ਆਰਡਰ ਜਿਹੜਾ ਵਾਪਸ ਲੈਣਾ ਚਾਹੀਦਾ ਵਾ। ਕਈ ਵਾਰੀ ਸਾਲ ਦੇ ਵਿੱਚ ਇਹ ਰੇਟ ਵੱਧ ਜਾਂਦੇ ਆ, ਜਿਹੜਾ ਕਿ ਵੀ ਮਹਿੰਗਾਈ ਦੇ ਲੋਕ ਇਹਨੂੰ ਬਰਾਬਰ ਤੌਰ ਤੇ ਇਹਨੂੰ ਇਹ ਫੀਡ ਨਹੀਂ ਕਰ ਸਕਦੇ, ਇਹਨੂੰ ਮਹਿੰਗਾਈ ਦੇ ਨਾਲ ਚੱਲ ਨਹੀਂ ਸਕਦੇ। ਜੋ ਸਿਲੰਡਰ ਹੈ ਕਮਰਸ਼ੀਅਲ, ਉਹ ਜਿੰਨੇ ਵੀ ਹਲਵਾਈ ਆ, ਢਾਬੇ ਵਾਲੇ ਆ, ਫਾਸਟ ਫੂਡ ਵਾਲੇ ਆ, ਬਰਗਰ, ਪੀਜ਼ਾ, ਨੂਡਲ ਬਣਾਉਣ ਵਾਲੇ ਆ, ਉਹ ਆਮ ਤੌਰ ਤੇ ਵਰਤਦੇ ਆ। ਜਿਹੜਾ ਕਮਰਸ਼ੀਅਲ ਰੇਟ ਹੈ, ਉਹ ਪੰਜ ਸੌ ਰੁਪਏ ਰੇਟ ਸਸਤਾ ਹੋ ਜਾਂਦਾ ਹੈ, ਤਾਂ ਕਿ ਇਹ ਜਿਹੜਾ ਘਰੇਲੂ ਗੈਸ ਸਿਲੰਡਰ ਹੈ, ਇਹ ਨਾ ਵਰਤਿਆ ਜਾਵੇ, ਉਹਦੇ ਕਰਕੇ ਰੇਟ ਵਧਿਆ ਹੈ। ਸੋ ਪੰਜ ਸੌ ਰੁਪਏ ਰੇਟ ਸਸਤੇ ਹੋਣ ਦੇ ਨਾਲ ਕਮਰਸ਼ੀਅਲ ਜਿਹੜੇ ਲੋਕ ਆ, ਉਹ ਇਹਨੂੰ ਵਰਤਣਗੇ ਆਪਣੀ ਦੁਕਾਨਾਂ ਤੇ, ਕਾਰੋਬਾਰ ਤੇ, ਜਾਂ ਜਿੰਨੇ ਵੀ ਹੋਟਲ ਰੈਸਟੋਰੈਂਟ ਹਨ, ਉਹਦੇ ਵਰਤਣ ਦੇ ਨਾਲ ਉਹ ਰੇਟ ਰੇਟ ਘੱਟ ਜਾਵੇ ਤੇ ਇਹ ਰੇਟ ਆਪਣੇ ਆਪ ਸਸਤਾ ਹੋ ਜਾਣਾ ਵਾ। ਸਰਕਾਰ ਤੋਂ ਮੰਗ ਆ ਕਿ ਵਾਪਸ ਲਿਆ ਜਾਵੇ।
ਬਿਲਕੁਲ ਜੀ, ਸਾਡੇ ਨਾਲ ਹੋਰ ਵੀ ਹੈਗੇ ਨੇ। ਸਰ, ਕਹਿੰਦੇ ਪਏ ਕਿ ਜਿਹੜੇ ਬਰਗਰ ਪੀਜ਼ਾ ਲਾਉਂਦੇ ਨੇ ਹੋਟਲ ਢਾਬਿਆਂ ਵਾਲੇ, ਉਹ ਸਿਲੰਡਰ ਉਹਨਾਂ ਨੂੰ ਕਮਰਸ਼ੀਅਲ ਵਰਤਣਾ ਚਾਹੀਦਾ, ਨਾ ਕਿ ਇਹਨੂੰ।
ਬਿਲਕੁਲ ਜੀ, ਜੇ ਜਿਹੜੀ ਚੀਜ਼ ਜਿਸ ਯੂਜ਼ ਵਾਸਤੇ ਸਰਕਾਰ ਨੇ ਬਣਾਈ ਹੈ, ਉਹ ਵੀ ਕਰਨੀ ਚਾਹੀਦੀ ਹੈ। ਜਦੋਂ ਇਲੈਕਸ਼ਨ ਆਉਂਦੀ ਹੈ, ਸਰਕਾਰ ਵੀਹ ਤੋਂ ਤੀਹ ਰੁਪਏ ਰੇਟ ਘਟਾ ਦਿੰਦੀ ਹੈ, ਲੋਕਾਂ ਕੋਲ ਵੋਟਾਂ ਲੈਣ ਤੋਂ ਬਾਅਦ ਪੰਜਾਹ ਰੁਪਏ ਰੇਟ ਵਧਾ ਦਿੰਦੀ ਹੈ। ਇਹ ਆਮ ਜਨਤਾ ਨੂੰ ਸੋਚਣਾ ਪਏਗਾ ਕਿ ਕਿਹੜੀ ਸਰਕਾਰ ਚੁਣੀਏ ਜਿਹੜੀ ਲੋਕਾਂ ਦੇ, ਆਮ ਪਬਲਿਕ ਦੇ ਹਿੱਤਾਂ ਵਿੱਚ ਹੋਵੇ। ਹੁਣ ਅੱਜ ਦੀ ਤਰੀਕ 'ਚ ਰਸੋਈ ਚਲਾਉਣਾ ਆਮ ਲੇਡੀਜ਼ ਵਾਸਤੇ ਕਿੰਨਾ ਮੁਸ਼ਕਿਲ ਹੋ ਗਿਆ। ਦਿਹਾੜੀ ਦਿਨ ਬ ਦਿਨ ਮਹਿੰਗਾਈ ਵਧੀ ਜਾ ਰਹੀ ਹੈ ਤੇ ਲੋਕਾਂ ਦੀ ਕਿਚਨ ਦਾ ਜਿਹੜਾ ਬਜਟ ਆ, ਉਹ ਖਰਾਬ ਹੋਈ ਜਾ ਰਿਹਾ ਜੀ।
ਪਰ ਵੇਖਣ ਨੂੰ ਮਿਲਦਾ ਜਿਹੜੇ ਸਿਲੰਡਰ ਜਿਹੜੇ ਹੁਣ ਘਰਾਂ ਵਾਸਤੇ ਯੂਜ਼ ਹੁੰਦੇ ਨੇ, ਅਗਰ ਇਹ ਦੁਕਾਨਦਾਰ ਸਾਰੇ ਇਹ ਬੰਦ ਕਰ ਦੇਣਗੇ ਤਾਂ ਫਿਰ ਤੇ ਬਹੁਤ ਜ਼ਿਆਦਾ ਸਿਲੰਡਰ ਫਿਰ ਤੇ ਸਸਤਾ ਹੋਏਗਾ।
ਅਹ ਬਿਲਕੁਲ ਜੀ, ਤੁਸੀਂ ਦੇਖੋ ਸ਼ਾਮ ਵੇਲੇ ਇੱਥੇ ਤੁਸੀਂ ਨਿਕਲੋਗੇ ਨਾ ਵਿਜੇ ਜੀ, ਤੇ ਤੁਸੀਂ ਦੇਖੋਗੇ ਕਿ ਇੱਥੇ ਰੇਹੜੀਆਂ, ਪ੍ਰਵਾਸੀਆਂ ਨੇ ਰੇਹੜੀਆਂ ਬੜੀਆਂ ਲਗਾਈਆਂ, ਬਰਗਰ ਦੀ, ਪੀਜ਼ੇ ਦੀ, ਹੋਰ ਵੀ ਬੜੀਆਂ ਰੇਹੜੀਆਂ, ਜਿਹ 'ਚ ਤੁਹਾਨੂੰ ਨਾਰਮਲ ਹੀ ਘਰੇਲੂ ਸਿਲੰਡਰ ਯੂਜ਼ ਹੁੰਦਾ ਨਜ਼ਰ ਆਏਗਾ। ਉਹਦੇ ਨਾਲ ਜੇ ਘਰੇਲੂ ਸਿਲੰਡਰ ਯੂਜ਼ ਕਰਨਗੇ ਤੇ ਵੇਖੋ ਉਹਦੀ ਖਪਤ ਵੀ ਵਧੇਗੀ। ਜੇ ਖਪਤ ਵਧੇਗੀ ਤੇ ਸਰਕਾਰ ਨੂੰ ਨਜ਼ਰ ਆਏਗਾ ਕਿ ਰੇਟ ਅਹ, ਵਧਾਈਏ ਤੇ ਫਿਰ ਪ੍ਰੋਫਿਟ ਹੁੰਦਾ। ਉਸ ਕਰਕੇ ਆਮ ਜਨਤਾ ਨੂੰ ਨੁਕਸਾਨ ਹੁੰਦਾ ਔਰ ਇੱਥੇ ਨਕੇਲ ਕੱਸਣੀ ਚਾਹੀਦੀ।
ਅ, ਬਿਲਕੁਲ ਜੀ, ਕੀ ਕਹਿਣਾ ਚਾਹੁੰਦੇ ਜੀ, ਤੇ ਘਰ ਦੀ ਰਸੋਈ ਤੇ ਹੁਣ ਕਿੰਨਾ ਕੁ ਬੋਝ ਆ?
ਘਰ ਦੀ ਰਸੋਈ 'ਚ ਦੇਖੋ, ਇੱਕ ਘਰ ਦਾ ਵੀ ਜੇ ਪੰਜਾਹ ਰੁਪਏ ਸਿਲੰਡਰ ਦੀ ਮਹੀਨੇ ਦਾ ਵਾਧਾ ਏ ਤੇ ਲੱਖਾਂ ਕਰੋੜਾਂ ਘਰ ਨੇ ਪੂਰੇ ਹਿੰਦੁਸਤਾਨ ਦੇ ਵਿੱਚ, ਔਰ ਇੱਕ ਅਰਬਾਂ ਰੁਪਈਆਂ ਦਾ ਘਾਟਾ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਸਹਿਣਾ ਪਏਗਾ, ਕਿਉਂਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਬਹੁਤ ਵੱਧ ਗਈ ਆ ਔਰ ਉਹਦੇ ਕਰਕੇ ਪਹਿਲਾਂ ਹੀ ਲੋਕਾਂ ਨੂੰ ਰੋਟੀ ਲਾਲੇ ਪਏ ਆ। ਲੋਕੀ ਸਾਰਾ ਦਿਨ ਮਿਹਨਤ ਮਜ਼ਦੂਰੀ ਕਰਕੇ ਪੰਜ ਛੇ ਸੌ ਰੁਪਏ ਦਿਹਾੜੀ ਪਾਉਂਦੇ ਆ, ਜਿਹਦੇ 'ਚ ਘਰ ਦਾ ਚੁੱਲ੍ਹਾ ਨਹੀਂ ਚੱਲਦਾ। ਉੱਪਰੋਂ ਮਹਿੰਗਾਈ ਦੀ ਮਾਰ ਤੇ ਉੱਪਰੋਂ ਇਹ ਸਿਲੰਡਰ ਦਾ, ਦਾ ਬੰਬ ਡਿੱਗ ਪੈਣਾ ਲੋਕਾਂ ਦੇ ਉੱਤੇ ਰਾਤੋਂ ਰਾਤ ਹੀ, ਪੰਜਾਹ ਰੁਪਏ ਸਿਲੰਡਰ ਮਹਿੰਗੀ ਆ। ਇਹ ਮਹਿੰਗਾਈ ਨੇ ਲੋਕਾਂ ਦਾ ਲੱਕ ਤੋੜਤਾ ਵਾ। ਔਰ ਵੇਖਣ ਯੋਗ ਆ, ਜਿਵੇਂ ਭਾਈ ਸਾਹਿਬ ਨੇ ਪਹਿਲਾਂ ਵੀ ਦੱਸਿਆ ਏ ਕਿ ਸ਼ਹਿਰਾਂ ਦੇ ਵਿੱਚ ਆਮ ਰੇਹੜੀਆਂ ਵਾਲੇ ਜਾਂ ਜਿਹੜੇ ਵੀ ਲੋਕ ਸਿਲੰਡਰ ਦੀ ਵਰਤੋਂ ਕਰਦੇ ਆ, ਬਰਗਰ ਪੀਜ਼ਿਆਂ ਵਾਲੇ ਜਾਂ ਮਠਿਆਈਆਂ ਵਾਲੇ, ਔਰ ਉਹਨਾਂ ਨੂੰ ਚਾਹੀਦਾ ਕਿ ਆਪਣਾ ਕਮਰਸ਼ੀਅਲ ਸਿਲੰਡਰ ਹੀ ਵਰਤਣ। ਇਹਦੇ ਨਾਲ ਨਾਲ ਡੋਮੈਸਟਿਕ ਸਿਲੰਡਰ ਦੀ ਜਿਹੜੀ ਖਪਤ ਆ ਘਟੇਗੀ, ਜੋ ਖਪਤ ਘਟੇਗੀ ਤੇ ਆਟੋਮੈਟਿਕਲੀ ਸਰਕਾਰ ਰੇਟ ਡ੍ਰੌਪ ਕਰੇਗੀ। ਪਰ ਸਰਕਾਰ ਦਾ ਲੱਗਦਾ ਕੰਨਾਂ ਤੇ ਜੂੰ ਨਹੀਂ ਸਰਕਦੀ, ਕਿਉਂਕਿ ਆਮ ਦੇਖਣ ਤੇ ਇਹੀ ਆਇਆ ਕਿ ਲੋਕ ਜਿੰਨੇ ਵੀ ਰੇਹੜੀਆਂ ਵਗੈਰਾ ਲਗਾਉਂਦੇ ਆ, ਇਹ ਸਾਰੇ ਡੋਮੈਸਟਿਕ ਸਿਲੰਡਰ ਨੂੰ ਹੀ ਵਰਤਦੇ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵਾ ਵੀ ਇਹਨਾਂ ਤੇ ਨੱਥ ਪਾਈ ਜਾਵੇ ਤੇ ਜਿਹੜੀ ਸਿਲੰਡਰ ਦੀ ਰੇਟ ਘਟਾਇਆ ਜਾਵੇ ਤਾਂ ਕਿ ਲੋਕਾਂ ਦੀ ਜੇਬ ਤੇ ਡਾਕਾ ਨਾ ਪਵੇ।
ਅ, ਬਿਲਕੁਲ ਜੀ, ਅਸੀਂ ਅ, ਤਸਵੀਰਾਂ ਵਿੱਚ ਇਹ ਵੀ ਦਿਖਾਇਆ ਹੈ ਕਿ ਇਹ ਹਲਵਾਈਆਂ ਦੀਆਂ ਦੁਕਾਨਾਂ ਦੇ ਉੱਪਰ, ਰੇਹੜੀਆਂ ਦੇ ਉੱਪਰ, ਚਾਹ ਵੇਚਣ ਵਾਲੇ ਉਹ ਸਾਰੇ ਹੀ ਜਿਹੜੇ ਆ ਉਹ ਸਿਲੰਡਰ ਘਰੇਲੂ ਹੀ ਯੂਜ਼ ਕਰ ਰਹੇ ਨੇ। ਉਹਨਾਂ ਨੂੰ ਇੱਕ ਵੀ ਸਿਲੰਡਰ ਅਸੀਂ ਨਹੀਂ ਦੇਖਿਆ ਕਿ ਜਿਹੜਾ ਵਾ ਕਮਰਸ਼ੀਅਲ ਲਗਾਇਆ ਹੋਵੇ, ਕਿਉਂਕਿ ਉਹ ਸਿਲੰਡਰ ਅਗਰ ਇਹ ਲਗਾਉਣਗੇ ਤਾਂ ਇਹ ਸਿਲੰਡਰ ਜਿਹੜੇ ਨੇ ਕਮਰਸ਼ੀਅਲ ਜਿਹੜੇ ਨੇ ਉਹ ਬੜਾ ਹੀ ਫਰਕ ਪੈਂਦਾ। ਪਰ ਵੇਖਣ ਨੂੰ ਮਿਲਦਾ ਕਿ ਇਹ ਸਰਕਾਰੀ ਮਹਿਕਮਾ ਹੁਣ ਬਾਹਰ ਨਿਕਲੇ ਤੇ ਇਹਨਾਂ ਨੂੰ ਚੈੱਕ ਕਰੇ ਕਿ ਜਿਹੜੇ ਇਹ ਲੋਕ ਸਿਲੰਡਰ ਦੀ ਵਰਤੋਂ ਕਰ ਰਹੇ ਨੇ ਕਿ ਆਖਰਕਾਰ ਇਹ ਦੂਸਰਾ ਸਿਲੰਡਰ ਕਿਉਂ ਨਹੀਂ ਵਰਤ ਰਹੇ। ਅਗਰ ਨਹੀਂ ਵਰਤ ਰਹੇ ਤੇ ਇਹਨਾਂ ਉੱਤੇ ਕਾਰਵਾਈ ਬਣਦੀ ਹੈ। ਰਹੀ ਮਹਿੰਗਾਈ ਦੀ ਗੱਲ ਤਾਂ ਉਹ ਕਹਿੰਦੇ ਨੇ ਕਿ ਸਾਡਾ ਲੱਕ ਟੁੱਟ ਗਿਆ ਹੈ, ਜਦ ਕਿ ਇਹਨੂੰ ਘਟਾਉਣ ਦੀ ਬਜਾਏ ਹੋਰ ਵਧਾ ਦਿੱਤਾ ਗਿਆ ਹੈ। ਦੇਖਣਾ ਹੈ ਕਿ ਕੇਂਦਰ ਸਰਕਾਰ ਕਿੰਨੀ ਜਲਦੀ ਇਸ ਚੀਜ਼ ਨੂੰ ਫਿਰ ਵਾਪਸ ਲੈ ਪਾਉਂਦੀ ਹੈ ਕਿ ਜਾਂ ਫਿਰ ਇਸੇ ਤਰ੍ਹਾਂ ਲੋਕਾਂ ਨੂੰ ਮਹਿੰਗਾਈ ਦੀ ਮਾਰ ਝੱਲਣੀ ਪਵੇਗੀ। India news, Vijay Kumar, Tarn Taran.